ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਪੰਜਵੇਂ ਬਲੌਗ ਤੋਂ।
ਆਂਦਾ ਪਾਲੇ ਵੀਡੀਓ ਆ ਰਹੀਆਂ
ਉਹ ਪੰਜਵੇਂ ਬਲੌਗ ਤੋਂ ਥੇ ਸਾਡੇ ਤੰਨੂ ਭਾਜੀ ਭੁੱਲਰਾਂ ਵਾਲੇ, ਲਾਡੀ ਭਾਜੀ ਮਿੰਨੀ ਬੱਸ ਵਾਲੇ, ਰਾਜਾ ਭਾਜੀ
ਇਹ ਨਵਾਂ ਪਿੰਡ ਡੋਬਣ ਆਏ ਆ।
ਆਉਣ ਵਾਲਾ ਪਟਵਾਰੀ, ਰਾਜਾ ਆਉਣ ਵਾਲਾ ਪਟਵਾਰੀ। ਇੱਧਰ ਸੈਮ ਦੁੱਧ ਲੈ ਕੇ ਆਉਣ ਲੱਗਾ। ਇੱਧਰ ਨਿਆਣੇ ਦੇਖੋ ਜੀ, ਉਧਰ ਪੋਸਟ ਆਫਿਸ ਵਾਲੇ ਚਾਚਾ ਜੀ ਵੀ ਆ ਰਹੇ ਨੇ,
ਜਸਪਾਲ ਮਹਿੰਦੀ
ਜੋ ਕਿ ਉਧਰ ਹੈੱਡ ਆਫਿਸ ਇਹਨਾਂ ਦਾ।
ਨੋ ਇਹਨੇ ਨਵੇਂ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਵਾ।
ਨਵੇਂ ਪਿੰਡ 'ਚ ਬਹੁਤ ਜ਼ਿਆਦਾ ਖਤਰਾ, ਵੱਧ ਤੋਂ ਵੱਧ ਬੋਰੀਆਂ ਭਰ ਕੇ ਲੈ ਕੇ ਆਓ ਜੇ ਸਾਡਾ ਪਿੰਡ ਬਚਾਉਣਾ, ਨਹੀਂ ਤਾਂ ਨਕਸ਼ੇ 'ਚੋਂ ਗਾਇਬ ਹੋ ਜਾਣਾ। ਦੇਖ ਸਕਦੇ ਹਲੇ ਤਾਂ ਤੁਹਾਨੂੰ ਹਲੇ ਪਹਿਲਾਂ ਦੱਸਿਆ, ਪਹਿਲਾਂ ਹਲੇ ਉਧਰ ਜਾ ਕੇ ਤੁਹਾਨੂੰ ਦਿਖਾਉਂਦੇ ਮੰਦਰ ਵਾਲੀ ਸਾਈਡ, ਉਧਰ ਬਹੁਤ ਡੇਂਜਰਸ ਕੰਮ ਆ। ਇੱਥੇ ਤਾਂ ਫੇਰ ਵੀ ਬਗੀ ਆ ਰਿਹਾ, ਉਧਰ ਲੈਵਲ ਅਪ ਹੋ ਰਿਹਾ ਆ ਜੀ। ਦੇਖ ਸਕਦੇ ਆ ਚਾਚਾ ਜੀ ਆ ਚੁੱਕੇ ਨੇ। ਕੁਛ ਹੀ ਟਾਈਮਾਂ ਤੱਕ ਹੁਣ ਇਹਦਾ ਪੱਧਰ ਇਹਦੇ ਤੱਕ ਹੋ ਜਾਣਾ ਹੈ। ਓਹ ਟੱਪੇ ਪਵਾ ਰਹੇ ਹੈ, ਇੱਧਰ ਟੱਪੇ ਪਵਾ ਰਹੇ ਹੈ।
ਉਹਨੂੰ ਵੀਡੀਓ ਭੇਜ ਦਿੱਤੋ ਕਿ ਬਾਬਾ ਦੇ ਲੈ ਕੀ ਹਾਲ ਬਣ ਰਿਹਾ ਸਾਡੇ ਪਿੰਡ ਦਾ ਨਵਾਂ
ਅੱਜ ਨਵੇਂ ਪਿੰਡ ਵਾਲਿਆਂ ਮੇਰਾ ਆਪਦਾ ਆਪਦਾ ਸਾਰਾ ਸਮਾਨ ਕੋਠਿਆਂ ਤੇ ਚਾੜ ਲੈਣ, ਸਮਾਨ ਸਾਰਾ ਕੋਠਿਆਂ ਜਾਂ ਬਾਬੇ ਚ ਕਦੇ ਰੱਖ ਆਉਣ, ਕੁਛ ਪਤਾ ਨਹੀਂ ਕਿਹੜੇ ਵੇਲੇ ਲੈਵਲ ਅਪ ਹੋ ਜਾਵੇ। ਤੰਨੂ ਦੇਖ ਸਕਦੇ ਆ ਬਹੁਤ ਹੀ ਜ਼ਿਆਦਾ ਪਾਣੀ ਆ, ਤੁਸੀਂ ਬਲੌਗ ਵਿੱਚ ਦੇਖ ਹੀ ਸਕਦੇ ਹੋ। ਦੇਖੋ ਉਹਦੇ ਮੋਟਰਸਾਈਕਲ ਆ ਰਿਹਾ ਆ।
ਚਾਚੀ ਸਾਡੇ ਤੇ ਬੱਕਰੀ ਨੂੰ
ਲਓ ਜੀ, ਨਵੀਂ ਸੁਸਾਇਟੀ ਤਿਆਰ ਕੀਤੀ ਆਪਾਂ, ਸੁਸਾਇਟੀ ਨਵੀਂ ਤਿਆਰ ਕੀਤੀ, ਸਾਰੇ ਬੰਦੇ ਆਪਾਂ ਸੇਵਾ ਕਰਦੇ ਪਏ।
ਆਪਣਾ ਓਕੇ ਆ ਸਾਰਾ
ਦੇਖ ਲਓ ਜੀ ਹੁਣ ਪਿੰਡ ਵਿੱਚ
ਪੂਰੇ ਪਿੰਡ ਵਿੱਚ ਜਿਹਨਾਂ ਜਿਹਨਾਂ ਸਾਡੇ ਘਰੇ ਆਹ ਪਾਣੀ ਆਇਆ, ਅਸੀਂ ਫੇਰ ਵੀ ਲੋਕਾਂ ਨੇ
ਡੀਐਮ ਕਰ ਦੋ ਮੈਨੂੰ ਜਿਹਨੇ ਵੀ ਕਿਸੇ ਨੂੰ ਹੈਲਪ ਦੀ ਲੋੜ ਆ।
ਉਹ ਪਾਣੀ ਕਿੱਦਾਂ ਤੁਰਨ ਡਿਆ ਇਹਨੂੰ? ਪਾਣੀ ਆਪਾਂ ਤੁਰੇ ਆਉਂਦੇ ਤਾਂ ਧਾਬੋ।
ਆਹ ਦੇਖੋ ਪਾਣੀ ਪਾਣੀ ਹੋਇਆ ਆ, ਹੁਣ ਅਸੀਂ ਚੱਲੇ ਆ।
ਇੱਥੇ ਟੋਆ ਯਾਰ ਆਜੇ। ਹੈਲੋ,
ਓਫੋ ਰੁੜ ਗਈ ਚੱਪਲ।
ਹੌਲੀ ਹੌਲੀ ਇੱਧਰ ਪੈਰ ਓਏ ਆ ਦੇ ਇੱਥੇ ਆ ਬਾਈ, ਇੱਥੇ ਟੋਆ, ਇੱਥੇ ਇੱਟਾਂ ਆ।
ਲਓ ਜੀ, ਲਓ ਜੀ ਦੇਖ ਸਕਦੇ ਕੱਲ ਨਾਲੋਂ ਪੱਧਰ ਵੱਧ ਚੁੱਕਿਆ ਪਾਣੀ ਦਾ, ਜੋ ਕਿ ਟੀਮ ਪਹੁੰਚ ਚੁੱਕੀ ਹੈ।
ਆ
ਇਧਰ ਟੀ
ਇਹ ਹੁਣ ਤੁਹਾਨੂੰ ਬਾਕੀ ਸਾਰਾ ਬਲੌਗ ਦੇਖਣ ਨੂੰ ਮਿਲੂਗਾ, ਤੁਸੀਂ ਦੇਖ ਸਕਦੇ ਇਕੱਲੇ ਇਕੱਲੇ। ਲਓ ਜੀ ਦੇਖੋ, ਲਓ ਜੀ ਕਹਿੰਦੇ ਹੁਣ ਸਾਰੇ
ਕੋਠੇ ਦੇ
ਬੰਦੇ ਖਾਊਗੇ ਹੁਣ ਸਾਡੇ ਸਮੋਸੇ ਐਂਡ ਪਕੌੜੇ। ਲਓ ਜੀ ਦੇਖ ਸਕਦੇ ਹੋ ਇੱਧਰ ਵੀ ਐਨ ਪੂਰਾ ਪਾਣੀ ਉਹ ਤੱਕ ਆਇਆ ਹੋਇਆ, ਦੇਖ ਲਓ ਜੀ ਜਿੱਥੇ ਜਿੱਥੇ ਦੇਖ ਸਕਦੇ ਪਾਣੀ ਪਾਣੀ ਆ। ਲਓ ਜੀ ਦੇਖ ਲਓ ਇੱਥੇ ਤੱਕ ਪਾਣੀ ਆ।
ਉਸਨਾ
ਲਓ ਜੀ, ਦੇਖੋ ਅੰਦਰ ਪਾਣੀ ਆ ਗਿਆ। ਅਸੀਂ ਹੈਲਪ ਕਰਦੇ ਫਿਰਦੇ ਹਾਂ, ਹੁਣ ਇਹ ਵੀ ਕੱਢਾਂਗੇ ਥੋੜੇ ਚਿਰ ਤੱਕ ਜੀ। ਇੱਥੋਂ ਹੁਣ ਲੈ ਜਾਣਗੇ ਸਮੋਸੇ। ਟੀਮ ਜਿਹੜੀ ਸਾਡੀ ਸੇਵਾ ਕਰ ਰਹੀ ਹੈ, ਸਮੋਸੇ ਵੀ ਖਾਣ ਨੂੰ ਮਿਲ ਰਹੇ ਨੇ।
ਪਾਣੀ ਬਹੁਤ ਆ ਗਿਆ। ਬਾਬਾ ਜੀ ਬਣਾ ਮੜੀ, ਬਾਬਾ ਜੀ ਵੀ ਚੱਲੇ ਚਾਹ ਲੈਣ।
ਬਹੁਤ ਜ਼ਿਆਦਾ।
ਦੇਖੋ ਗਾਇਸ, ਪਾਣੀ ਬਹੁਤ ਸਾਡੇ ਪਿੰਡ ਵਿੱਚ ਜ਼ਿਆਦਾ ਹੈ। ਅਸੀਂ ਮੱਕੜ ਸਾਹਿਬ ਨੂੰ ਅਪੀਲ ਕੀਤੀ ਆ, ਜੋ ਕਿ ਸੁਖਬੀਰ ਸਿੰਘ ਬਾਦਲ ਵੀ ਪਹੁੰਚ ਰਹੇ ਆ।
ਲਓ ਜੀ, ਰਾਸ਼ਨ ਲੈਣ ਆਏ ਬੰਦੇ ਵੀ ਫਸ ਚੁੱਕੇ ਨੇ। ਲਓ ਜੀ, ਇੱਥੇ ਹੁਣ ਅਸੀਂ ਸਾਰੇ ਜਣੇ। ਲਓ ਜੀ, ਸਵੇਰ ਦੇ ਪੰਜ ਵਜੇ ਦਾ ਹੁਣ ਨਾਸ਼ਤਾ ਕਰ ਰਹੇ ਆ, ਦੇਖ ਲਓ।
ਉਧਰ ਸਾਈਂ ਜੀ ਸਾਡੇ ਹਲਵਾਈ ਸਾਹਿਬ ਨੇ ਸੇਵਾ ਕੀਤੀ ਆ।
ਲਓ ਜੀ, ਕਹਿੰਦੇ ਖਾ ਪੀ ਕੇ ਹੁਣ ਚੱਲੇ ਫੇਰ ਮੁਆਇਨਾ ਕਰਨ ਪਿੰਡ ਦਾ। ਲਓ ਜੀ, ਆਹ ਚੈੱਕ ਕਰੋ ਕਿੱਥੇ ਕਿੱਥੇ ਤੱਕ ਪਾਣੀ ਆਇਆ। ਲਓ ਜੀ, ਘਰਾਂ ਦੇ ਵਿੱਚ ਪਾਣੀ ਜਾ ਚੁੱਕਿਆ ਹੈ। ਉੱਧਰ ਬਚਾ ਆ ਹਾਲੇ ਸਾਡੇ ਵਾਲੀ। ਲਓ ਜੀ, ਕੈਂਗ ਹੁਣੀ ਕਹਿੰਦੇ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬੀ ਆ, ਖੁਸ਼ ਆ ਤਾਂ ਵੀ ਹੜ੍ਹ ਆਏ ਤੇ। ਇਹ ਨੇ ਸਾਡੇ ਲੈਦਰ ਦੀ ਟੀਮ ਦੇ ਕੈਪਟਨ ਚਾਚਾ ਜੀ। ਇਹ ਆ ਸਾਡੇ ਚਾਚਾ ਜੀ ਲੈਦਰ ਦੀ ਟੀਮ। ਉਹ ਦੇਖੋ ਕੈਚ, ਉਹ ਦੇ ਚਾਚਾ ਇੱਧਰ ਮਾੜੇ ਦਰਸ਼ਕਾਂ ਨੂੰ ਹਾਏ ਕਹਿ ਦੋ। ਕੀ ਕਹਿਣਾ ਚਾਹੋਗੇ ਤੁਸੀਂ ਹੜ੍ਹ ਬਾਰੇ? ਲਓ ਜੀ, ਮੁੰਡੇ ਦੇਖੋ ਆਨੰਦ ਮਾਣਦੇ ਹੜ੍ਹਾਂ 'ਚ ਵੀ, ਕਹਿੰਦੇ ਉਹਦੇ ਪੰਜਾਬੀ ਆ।
ਉਹ ਚਪਲਾਂ ਪਾ ਕੇ ਤੁਰ ਨਹੀਂ ਹੁੰਦਾ ਵਿੱਚ। ਨਵਾਂ ਪਿੰਡ ਦੇ ਹਾਲਾਤ, ਨਵੇਂ ਪਿੰਡ ਦੇ ਹਾਲਾਤ ਦੇਖ ਲਓ, ਔਖਾ ਆ।
ਲਓ ਜੀ, ਤੁਹਾਨੂੰ ਦੱਸਣਾ ਹੀ ਆ ਸਾਡੇ ਚਾਚਾ ਜੀ ਜੋ ਕਿ ਲੈਦਰ ਟੀਮ ਦੇ ਕੈਪਟਨ। ਹਾਂਜੀ, ਕਦੋਂ ਕੁ ਤੱਕ ਨਿਕਲੂਗਾ ਪਾਣੀ ਜੀ?
ਇਹ ਨੀ ਨਿਕਲਣਾ, ਦੇਖੋ ਕੀ ਬਣਿਆ ਇੱਧਰ।
ਸਾਰੇ ਸੈੱਟ ਓਏ।
ਚਲੋ ਲਓ ਜੀ ਖੇਡਦੇ। ਓ ਗੁੱਡ ਕੈਚ, ਆਨੰਦ ਮਾਣਦੇ ਹੋਏ। ਓਹੋ ਗੁੱਡ ਕੈਚ। ਉਸਤਾਦ ਜੀ ਵੀ ਪਹੁੰਚ ਗਏ, ਤੁਹਾਨੂੰ ਬਲੌਗ ਵਿੱਚ ਦੇਖਣ ਨੂੰ ਮਿਲੂਗੇ। ਉਸਤਾਦ ਜੀ ਕੀ ਕਹਿਣਾ ਚਾਹੋਗੇ, ਨਿਕਲੂਗਾ ਪਾਣੀ ਕਿ ਨਹੀਂ? ਓਹੋ ਸਾਰੇ ਮਨਾ ਹੀ ਕਰੇ। ਦੇਖ ਲਓ ਜੀ, ਕਹਿੰਦੇ ਚੱਪਲ ਚੜਾ ਲਈ।
ਆ ਜੇ ਕਰ ਲਿਆ ਨਾ।
ਲਓ ਜੀ ਕਹਿੰਦੇ ਆਨੰਦ ਲੈਂਦਾ ਨਾ ਚੱਪਲ ਦਾ। ਦੇਖੋ ਹੁਣ ਇਹ ਮਾਇਨਾ ਕੱਢਦੇ।
ਯਾਰ।
ਇਹ ਨਹੀਂ ਬਈ, ਲੱਤ ਨਾ ਕੱਢਦੀ। ਨਹੀਂ ਬਈ, ਨਹੀਂ ਬਈ, ਨਹੀਂ ਬਈ, ਨਹੀਂ।
ਸੰਜੂ ਆ ਖੋਲ।
ਚੱਲ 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 ਚੱਲ
ਆਰੀ ਲੈ ਕੇ ਆਈ
ਚੱਲ। ਲਓ ਜੀ ਰਹਿ ਰਾਸ ਦਾ ਵੇਲਾ ਹੋ ਗਿਆ, ਸ਼ਾਮਾਂ ਪੈ ਗਈਆਂ, ਪਾਣੀ ਹਲੇ ਤੱਕ ਨਹੀਂ ਘਟਿਆ। ਫਿਰ ਬਾਬਾ ਵੀ ਵਹੀਂ ਪਹੁੰਚੇ ਹੋਏ ਨੇ। ਬਾਬਾ ਜੀ ਕੀ ਕਹਿਣਾ?
ਜੋਰ ਲਾ ਦੇ ਪਰਮਾਤਮਾ ਮੂਹਰੇ, ਆਹੋ ਉਹ ਨਰਾਇਣ ਅਵਤਰਿਆ।
ਸਹੀ ਗੱਲ ਆ ਬਾਬਾ, ਮਿਹਰ ਕਰੇ ਖਵਾਜਾ ਬਾਬਾ।
ਖਵਾਜਾ ਮਿਹਰ ਕਰੇ ਪਰਮਾਤਮਾ, ਇਹੀ ਕਰੇ ਕਹਿ ਸਕਦੇ।
ਹਲੇ ਤੱਕ ਨਹੀਂ ਘਟਿਆ। ਦੇਖੋ ਪਾਣੀ ਦਾ ਲੈਵਲ।